19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸਨਅਤਾਂ ਦੇ ਵਿਕਾਸ ਅਤੇ ਸੂਬੇ ਦੀ ਖੁਸ਼ਹਾਲੀ ਲਈ ਵੱਖ-ਵੱਖ ਯਤਨ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੇ ਸਨਅਤੀ ਵਿਕਾਸ ਨੂੰ ਹੋਰ ਤੇਜ਼ ਕਰਨ ਲਈ ਅੱਜ ਵੱਖ-ਵੱਖ ਖੇਤਰਾਂ ਦੀਆਂ 6 ਨਵੀਆਂ ਕਮੇਟੀਆਂ ਦਾ ਐਲਾਨ ਕੀਤਾ ਗਿਆ। ਇਹ ਕਮੇਟੀਆਂ ਵੱਖ-ਵੱਖ ਖੇਤਰਾਂ ਦੀਆਂ ਸਨਅਤਾਂ ਅਤੇ ਵੱਖ-ਵੱਖ ਖੇਤਰਾਂ ਦੀਆਂ ਵਪਾਰਕ ਸਰਗਰਮੀਆਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਯਤਨ ਕਰਨਗੀਆਂ ਅਤੇ ਪੰਜਾਬ ਦੇ ਸਰਬਪੱਖੀ ਵਿਕਾਸ ਲਈ ਹੋਰ ਸੰਭਾਵਨਾਵਾਂ ਪੈਦਾ ਕਰਨ ਦੀ ਕੋਸ਼ਿਸ਼ ਕਰਨਗੀਆਂ। ਇਨ੍ਹਾਂ ਕਮੇਟੀਆਂ ਬਾਰੇ ਜਾਣਕਾਰੀ ਦਿੰਦਿਆਂ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਇਨ੍ਹਾਂ ਕਮੇਟੀਆਂ ਨਾਲ ਸਨਅਤੀ ਅਦਾਰਿਆਂ ਦੀਆਂ ਸਮੱਸਿਆਵਾਂ ਹੱਲ ਕਰਨ ਵਿੱਚ ਮਦਦ ਮਿਲੇਗੀ।
ਅੱਜ ਅਸੀਂ ਉਸ ਸਿਲਸਿਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ। ਇਹਦੇ 'ਚ 12 ਮੈਂਬਰ ਹੈਗੇ। ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ, ਉਹ ਰਜੇਸ਼ ਖਰਬੰਦਾ ਜੀ ਹੈਗੇ ਨਿਵੀਆ ਸਪੋਰਟਸ ਜਲੰਧਰ ਤੋਂ, ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ, ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੱਤੀ ਜਾਏ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਹੈ ਅਸੀਂ, ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ, ਉਹ ਅਸ਼ਵਨੀ ਕੁਮਾਰ ਹੈ। ਉਹ ਪ੍ਰੈਜ਼ੀਡੈਂਟ ਵੀ ਰਹੇ ਹੈ FIEO ਦੇ, ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਔਰ ਵਿਕਟਰ ਫੋਰਜਿੰਗਸ ਇਹਨਾਂ ਦੀ ਕੰਪਨੀ ਹੈ ਜਲੰਧਰ ਤੋਂ, ਉਹਨਾਂ ਨੂੰ ਚੇਅਰਮੈਨ ਬਣਾਇਆ। ਤੀਜੀ ਜਿਹੜੀ ਕਮੇਟੀ ਹੈ, ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ। ਉਹਦੇ ਵਿੱਚ LT foods ਦੇ ਦਾਵਤ ਰਾਈਸ, ਦਾਵਤ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਹੈ ਪੂਰਾ ਬ੍ਰਾਂਡ, ਇਹ ਅੰਮ੍ਰਿਤਸਰ ਤੋਂ ਹੈਗੇ ਅਸ਼ੋਕ ਅਰੋੜਾ, ਉਹਨਾਂ ਨੂੰ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ। ਇਹਦੇ 'ਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ, ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚਾਲੂ ਹੁੰਦਾ ਹੈ। ਇਹਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਨਾਂ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ। ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ, ਚੇਅਰਮੈਨ। ਨੈਕਸਟ ਹੈਵੀ ਮਸ਼ੀਨਰੀ ਹੈ। ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ। ਇਹਦੇ ਵਿੱਚ International tractors limited Hoshiarpur, Sonalika ਜਿਹੜਾ ਤੁਸੀਂ ਬ੍ਰਾਂਡ ਨੇਮ ਤੋਂ ਮਸ਼ਹੂਰ ਹੋਵੋਗੇ, AS Mittal ਹੈਗੇ ਉਹਨਾਂ ਦੇ MD, ਉਹਨਾਂ ਨੂੰ ਅਸੀਂ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਜਿਹੜੀ ਅੱਜ ਦੀ ਲਾਸਟ ਕਮੇਟੀ ਹੈ, ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ। ਉਹਦੇ ਵਿੱਚ ਵਰਗੋ ਪੈਨਲਸ ਹੈ, ਇਹ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੇਸ਼ ਤਿਵਾੜੀ ਜੀ ਹੈਗੇ, ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲਾਂ ਹੈ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਕਿ ਇਹ ਇੰਡਸਟਰੀ ਹੋਰ ਗਰੋ ਕਰੇ ਔਰ ਨਵੇਂ ਇਨਵੈਸਟਰ ਵੀ ਇਸ ਇੰਡਸਟਰੀ ਵਿੱਚ ਸਾਡੇ ਸੂਬੇ 'ਚ ਆਉਣ। ਹਰ ਕਮੇਟੀ ਦੇ ਨਾਲ ADC will act as member secretary। ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ADC ਉਹਨਾਂ ਨਾਲ ਲਗਾਏ ਆ, ਜਲੰਧਰ ਦੇ ਹੈ ਤਾਂ ADC Jalandhar ਲਗਾਏ ਆ। ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗਸ ਔਰ ਜਿਹੜੇ ਮਿੰਟਸ ਹੈ ਉਹ ਡਰਾਫਟ ਕਰਨਗੇ। ਔਰ ਇਹ ਸਾਰੀ ਕਮੇਟੀਆਂ ਜਿੰਨੀਆਂ ਹੈਗੀਆਂ, ਇਹ 6 ਅੱਜ ਦੀਆਂ ਤੇ 3 ਪਹਿਲਾਂ 9 ਹੋ ਗਈਆਂ, 15 ਕਮੇਟੀਆਂ ਹੋਰ ਹੈ, ਉਹ ਵੀ ਅੰਡਰ ਪ੍ਰੋਸੈਸ ਹੈ ਡਰਾਫਟਿੰਗ ਦੇ। ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ, ਚੇਅਰਮੈਨਾਂ ਨੂੰ ਵੀ, ਮੈਂਬਰਸ ਨੂੰ ਵੀ, ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਹੈ ਸਾਨੂੰ ਦੇ ਦਿੱਤੇ ਜਾਣ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ 'ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ। ਔਰ ਸਾਡਾ ਇਹੀ ਉਪਰਾਲਾ ਹੈ, ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ, ਹਰ ਇਸ਼ੂਜ਼। ਅੱਗੇ ਕੀ ਹੁੰਦਾ ਸੀ, ਇੱਕ ਬਣ ਜਾਂਦੀ ਸੀਗੀ, ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ, ਕਿਸੇ ਨੂੰ ਨਹੀਂ ਕਰਦੀ ਸੀ। ਔਰ ਇਹ ਸਾਰਾ ਜਿਹੜਾ ਉਪਰਾਲਾ ਹੈ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀ ਬਣਾਈਆਂ, ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਜ਼ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਇਸ ਸਟੈਪ।